Kurukshetra ਦੇ ਵਿੱਚ STF ਨੇ ਹਰਿਆਣਾ ਗੁਰਦੁਆਰਾ ਕਮੇਟੀ ਦੇ ਮੁਲਾਜ਼ਮ ਨੂੰ ਪੁੱਛਗਿੱਛ ਤੋਂ ਬਾਅਦ ਕੀਤਾ ਰਿਹਾਅ। ਹਰਕੀਰਤ ਸਿੰਘ ਤੇ ਪਾਕਿਸਤਾਨ ਦੇ ਲਈ ਜਾਸੂਸੀ ਕਰਨ ਦੇ ਲੱਗੇ ਇਲਜ਼ਾਮ। ਪਾਕ ਜਾਣ ਵਾਲੇ ਜਥੇ ਦਾ ਲਗਵਾਉਂਦਾ ਸੀ ਵੀਜ਼ਾ। ਚੀਨ ਵੀ ਗਈ ਸੀ Jyoti Malhotra. ਹਰਿਆਣਾ ਪੁਲਿਸ ਦਾ ਵੱਡਾ ਖੁਲਾਸਾ, ਕਿਹਾ ਅੱਤਵਾਦੀ ਹਮਲੇ ਤੋਂ ਪਹਿਲਾਂ ਪਹਿਲਗਾਮ ਦੀ ਵੀ ਕੀਤੀ ਸੀ ਯਾਤਰਾ। ਸੋਫੀਆ ਕੁਰੈਸ਼ੀ ਤੇ ਟਿੱਪਣੀ ਕਰਨ ਵਾਲੇ ਮੰਤਰੀ ਵਿਜੇ ਸ਼ਾਹ ਦੀ ਪਟੀਸ਼ਨ ਤੇ ਅੱਜ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ। ਮੰਤਰੀ ਨੇ ਹਾਈ ਕੋਰਟ ਦੇ FIR ਵਾਲੇ ਆਦੇਸ਼ ਨੂੰ ਦਿੱਤੀ ਚੁਣੌਤੀ। ਆਪਣੇ ਬਿਆਨ ਦੇ ਲਈ ਮਾਫੀ ਮੰਗ ਚੁੱਕੇ ਨੇ ਵਿਜੇ ਸ਼ਾਹ। ਪੰਜਾਬ ਵਿਜੀਲੈਂਸ ਦੇ ਸਾਬਕਾ ਚੀਫ SPS Parmar ਦੀ ਸਸਪੈਂਸ਼ਨ ਮਨਜ਼ੂਰ। ਕੇਂਦਰੀ ਗ੍ਰਹਿ ਮੰਤਰਾਲੇ ਨੇ ਦਿੱਤੀ ਮਨਜ਼ੂਰੀ। ਡਰਾਈਵਿੰਗ ਲਾਇਸੈਂਸ ਘੁਟਾਲੇ 'ਚ ਕੀਤੇ ਗਏ ਸੀ ਸਸਪੈਂਡ। ਸਸਪੈਂਡ SSP ਤੇ AIG ਦੀ ਮੁੜ ਬਹਾਲੀ ਤੇ ਛਿੜਿਆ ਸਿਆਸੀ ਘਮਸਾਨ। ਮਜੀਠੀਆ ਦਾ ਸਵਾਲ, ਜੋ ਪਹਿਲਾਂ ਭ੍ਰਿਸ਼ਟ ਸੀ ਹੁਣ ਇਮਾਨਦਾਰ ਕਿਵੇਂ ਹੈ? ਤਾਂ ਬਾਜਵਾ ਬੋਲੇ, ਸ਼ਾਸਨ ਨਹੀਂ, ਡਰਾਉਣਾ ਧਮਕਾਉਣਾ ਹੈ। ਅੱਜ ਰੂਸ ਤੇ ਯੂਕਰੇਨ ਦੇ ਰਾਸ਼ਟਰਪਤੀਆਂ ਦੇ ਨਾਲ ਗੱਲਬਾਤ ਕਰਨਗੇ ਟਰੰਪ। ਦੋਹਾਂ ਦੇਸ਼ਾਂ ਦੇ ਵਿਚਾਲੇ ਸੀਜ਼ਫਾਇਰ ਤੇ ਕਰਨਗੇ ਚਰਚਾ। ਕੱਲ੍ਹ ਯੂਕਰੇਨ ਦੇ ਰਾਸ਼ਟਰਪਤੀ ਨੂੰ ਮਿਲੇ ਸੀ ਅਮਰੀਕਾ ਦੇ ਉਪ ਰਾਸ਼ਟਰਪਤੀ। ਕੈਂਸਰ ਨਾਲ ਪੀੜਤ ਨੇ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਜੋ ਬਾਈਡਨ। ਹੱਡੀਆਂ ਤੱਕ ਪਹੁੰਚਿਆ ਪ੍ਰੋਸਟੇਟ ਕੈਂਸਰ। ਡੋਨਲਡ ਟਰੰਪ ਨੇ ਜੋ ਬਾਈਡਨ ਦੀ ਸਿਹਤ ਤੇ ਜਤਾਈ ਚਿੰਤਾ, ਕਿਹਾ ਜਲਦ ਠੀਕ ਹੋਣ ਦੀ ਕਰਦੇ ਹਾਂ ਕਾਮਨਾ। ਅੱਜ ਪੰਜਾਬ ਦੇ ਗਵਰਨਰ ਨੂੰ ਮਿਲੇਗਾ ਪੰਜਾਬ ਬੀਜੇਪੀ ਦਾ ਡੈਲੀਗੇਸ਼ਨ। ਸੁਨੀਲ ਜਾਖੜ ਦੀ ਅਗਵਾਈ 'ਚ ਕਰਨਗੇ ਮੁਲਾਕਾਤ। ਮਜੀਠਾ ਸ਼ਰਾਬ ਕਾਂਡ ਤੇ ਹੋਵੇਗੀ ਚਰਚਾ। ਸਮੇਂ ਤੇ ਇੰਤਕਾਲ ਨਾ ਕਰਨ ਵਾਲੇ ਤਹਿਸੀਲਦਾਰਾਂ ਤੇ ਅੱਜ ਹੋ ਸਕਦੀ ਅਨੁਸ਼ਾਸਨਿਕ ਕਾਰਵਾਈ। ਵਧੀਕ ਮੁੱਖ ਸਕੱਤਰ ਨੇ 5 ਜ਼ਿਲ੍ਹਿਆਂ ਦੇ DC ਤੋਂ ਅੱਜ ਮੰਗੀ ਹੈ ਰਿਪੋਰਟ। ਕਈ ਜ਼ਿਲ੍ਹਿਆਂ ਦੇ ਲੋਕਾਂ ਨੇ ਦਿੱਤੀ ਸੀ ਸ਼ਿਕਾਇਤ। ਅੱਜ ਕਿਸਾਨਾਂ ਨੂੰ ਮਿਲਣਗੇ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ। ਦਿੱਲੀ ਦੇ ਪੂਸਾ ਕੈਂਪਸ ਦੇ ਵਿੱਚ ਹੋਵੇਗੀ ਮੁਲਾਕਾਤ। ਪੰਜਾਬ, ਹਰਿਆਣਾ ਸਮੇਤ ਕਈ ਸੂਬਿਆਂ ਦੇ ਕਿਸਾਨ ਹੋਣਗੇ ਸ਼ਾਮਿਲ। ਸਿੰਧੂ ਜਲ ਸਮਝੌਤੇ ਤੇ ਵੀ ਹੋਵੇਗੀ ਚਰਚਾ। ਜਲੰਧਰ ਦੇ ਫੋਕਲ ਪੁਆਇੰਟ ਦੇ ਨੇੜੇ ਦੋ ਫੈਕਟਰੀਆਂ ਦੇ ਵਿੱਚ ਲੱਗੀ ਭਿਆਨਕ ਅੱਗ। ਫਾਇਰ ਬ੍ਰਿਗੇਡ ਦੀਆਂ 7 ਤੋਂ ਵੱਧ ਗੱਡੀਆਂ ਮੌਕੇ ਤੇ ਮੌਜੂਦ। ਸਵੇਰੇ 4 ਵਜੇ ਦੇ ਕਰੀਬ ਲੱਗੀ ਸੀ ਅੱਗ। ਨੇ ਪੁੱਛਗਿੱਛ ਤੋਂ ਬਾਅਦ ਇਸ ਮੁਲਾਜ਼ਮ ਨੂੰ ਰਿਹਾਅ ਕਰ ਦਿੱਤਾ। ਪੁਲਿਸ ਨੇ ਦਰਅਸਲ ਹਰਕੀਰਤ ਸਿੰਘ ਨੂੰ ਹਿਰਾਸਤ ਵਿੱਚ ਲਿਆ ਸੀ। ਪਾਕਿਸਤਾਨ ਦੇ ਲਈ ਜਾਸੂਸੀ ਕਰਨ ਦੇ ਜਿਸ ਤੇ ਕਿ ਇਲਜ਼ਾਮ ਲੱਗੇ ਨੇ। Kurukshetra STF ਨੇ ਹਰਕੀਰਤ ਨੂੰ ਕਾਬੂ ਕੀਤਾ ਸੀ। Kurukshetra ਤੋਂ ਪਾਕ ਜਾਣ ਵਾਲੇ ਜਥੇ ਦਾ ਹਰਕੀਰਤ ਵੀਜ਼ਾ ਲਗਵਾਉਂਦਾ ਸੀ। ਹਾਲ ਹੀ ਦੇ ਵਿੱਚ ਵਿਸਾਖੀ ਤੇ 300 ਤੋਂ ਵੱਧ ਸਿੱਖ ਸ਼ਰਧਾਲੂਆਂ ਦਾ ਜਥਾ Kurukshetra ਤੋਂ ਪਾਕਿਸਤਾਨ ਗਿਆ ਸੀ। ਤਾਂ ਇਸ ਦੇ ਵਿਚਾਲੇ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ। ਹਰਿਆਣਾ ਗੁਰਦੁਆਰਾ ਕਮੇਟੀ ਦਾ ਜੋ ਮੁਲਾਜ਼ਮ ਹੈ ਹਰਕੀਰਤ ਸਿੰਘ, ਉਸ ਨੂੰ ਪਹਿਲਾਂ ਹਿਰਾਸਤ ਵਿੱਚ ਲਿਆ ਗਿਆ। ਉਸ ਦੇ ਬਾਅਦ ਪੁੱਛਗਿੱਛ ਕੀਤੀ ਜਾਂਦੀ ਹੈ, ਸਵਾਲ ਜਵਾਬ ਕੀਤੇ ਜਾਂਦੇ ਤੇ ਇਸ ਦੇ ਬਾਅਦ ਮੁਲਾਜ਼ਮ ਨੂੰ ਰਿਹਾਅ ਕਰ ਦਿੱਤਾ ਗਿਆ।
ਸਵੇਰੇ ਦੱਸਿਆ ਵੀ ਹਰਕੀਰਤ ਨੂੰ 8:30 ਵਜੇ ਨਾ ਕੋਈ ਸ਼ਾਮ ਕਲੋਨੀ ਇੱਧਰ ਆਂਦੇ ਨੇ, ਉੱਥੋਂ 6 ਬੰਦੇ ਆਏ ਨੇ, ਉਹ ਚੁੱਕ ਕੇ ਲੈ ਗਏ ਨੇ। ਹਾਂਜੀ।
ਤੇ ਕੁਝ ਦੱਸਿਆ ਕਿਹੜੇ ਕਿੱਥੋਂ ਦੀ ਪੁਲਿਸ ਆਈ ਸੀ, ਕਿੱਥੋਂ ਦੀ?
ਸਾਨੂੰ ਕੋਈ ਨਹੀਂ ਦੱਸਿਆ ਜੀ, ਨਾ ਪਤਾ ਕਿਸੇ ਨੂੰ ਨਾ ਜੀ।
ਤੁਹਾਨੂੰ ਹੁਣ ਤੱਕ ਕੁਝ ਪਤਾ ਚੱਲਾ ਹਰਕੀਰਤ ਦੇ ਬਾਰੇ?
ਅਜੇ ਕੋਈ ਨਹੀਂ ਪਤਾ ਲੱਗਾ ਜੀ।
ਕੌਣ ਆਇਆ ਸੀ ਫਿਰ ਉਹਨੂੰ?
ਹੁਣ ਫੋਨ ਮੈਂ ਕਰਨਾ, ਉਹਦੀ ਉਹ ਨਨਕਾਣਾ ਸਾਹਿਬ ਲੱਗਾ ਨਾ ਸ਼ਬਦ ਲੱਗਦਾ ਨਾ, ਉਹ ਪੂਰੀ ਜਾਂਦੀ ਹੈ, ਫਿਰ ਅੱਗੋਂ ਮਤਲਬ ਸਵਿੱਚ ਬੰਦ ਹੋ ਜਾਂਦਾ ਤੇ ਆਪਣਾ।
ਕੀ ਕੰਮ ਕਰਦਾ ਸੀ ਹਰਕੀਰਤ?
ਹਰਕੀਰਤ ਜੀ ਆਪਣੀ ਹਰਿਆਣਾ ਕਮੇਟੀ ਹੈ ਨਾ ਜੀ, ਉਧਰ ਯਾਤਰਾ ਇੰਚਾਰਜ ਸੀ।
ਕਿਹੜੀ ਯਾਤਰਾ ਦਾ?
ਬਾਹਰ ਜੈਸੇ ਘੱਲਣ ਦਾ ਨੌਕਰੀ ਕਰਦਾ ਹੈ ਮਿਸ਼ਨ 'ਚ। ਮਤਲਬ ਡਿਊਟੀ ਸੀ ਜਿਹੜੇ ਇੱਥੋਂ ਦੇ ਸ਼ਰਧਾਲੂ ਨੇ ਨਾ ਸਾਰੇ, ਉਹਦੇ ਜਾ ਕੇ ਵੀ ਲਵਾਉਂਦਾ ਸੀ।
ਤੇ ਕਦੋਂ ਉਹ ਵੀ ਗਿਆ ਕਦੀ ਪਾਕਿਸਤਾਨ?
ਨਾ, ਉਹ ਨਹੀਂ ਗਿਆ।
ਕਦੀ ਪਾਕਿਸਤਾਨ ਗਏ ਹੋ?
ਹਾਂਜੀ।
ਦੂਜੇ ਪਾਸੇ ਯੂਟਿਊਬਰ ਜੋਤੀ ਮਲਹੋਤਰਾ ਗ੍ਰਿਫਤਾਰੀ ਦੇ ਬਾਅਦ ਪੁਲਿਸ ਰਿਮਾਂਡ ਤੇ ਹੈ ਤੇ ਪੁਲਿਸ ਨੇ ਵੱਡਾ ਖੁਲਾਸਾ ਕੀਤਾ ਹੈ ਕਿ ਜੋਤੀ ਪਾਕਿਸਤਾਨੀ ਏਜੰਟ ਦੇ ਸੰਪਰਕ ਵਿੱਚ ਸੀ ਤੇ ਪਾਕਿਸਤਾਨ ਦੇ ਨਾਲ-ਨਾਲ ਚੀਨ ਦੀ ਟਰੈਵਲ ਹਿਸਟਰੀ ਦਾ ਵੀ ਖੁਲਾਸਾ ਹੋਇਆ ਹੈ। ਹਿਸਾਰ ਦੀ ਰਹਿਣ ਵਾਲੀ ਜੋਤੀ ਮਲਹੋਤਰਾ, ਜਿਸ ਨੇ ਆਪਣੇ ਦੇਸ਼ ਦੇ ਨਾਲ ਗੱਦਾਰੀ ਕੀਤੀ ਤੇ ਦੁਸ਼ਮਣ ਦੇਸ਼ ਦੇ ਲਈ ਜਾਸੂਸੀ ਕੀਤੀ, ਤੇ ਹੁਣ ਰਿਮਾਂਡ ਦੇ ਦੌਰਾਨ ਪੁਲਿਸ ਕਈ ਰਾਜ਼ ਖੰਗਾਲ ਰਹੀ ਹੈ ਤੇ ਹੁਣ ਤੱਕ ਕਈ ਵੱਡੇ ਖੁਲਾਸੇ ਹੋਏ ਨੇ। ਹਿਸਾਰ ਪੁਲਿਸ ਨੇ ਬਕਾਇਦਾ ਪ੍ਰੈਸ ਕਾਨਫਰੰਸ ਕਰਦੇ ਹੋਏ ਖੁਲਾਸਾ ਕੀਤਾ ਕਿ ਜੋਤੀ ਪਾਕਿਸਤਾਨ ਦੇ ਨਾਲ-ਨਾਲ ਚੀਨ ਵੀ ਜਾ ਕੇ ਆਈ ਹੈ, ਜੋ ਪਾਕਿਸਤਾਨੀ ਏਜੰਟ ਦੇ ਸੰਪਰਕ ਵਿੱਚ ਸੀ। ਉੱਥੇ ਜੋਤੀ ਦੀ ਪੂਰੀ ਟਰੈਵਲ ਹਿਸਟਰੀ, ਵੀਡੀਓਜ਼ ਤੇ ਪਹਿਲਗਾਮ ਦੌਰੇ ਦੀ ਜਾਂਚ ਕੀਤੀ ਜਾ ਰਹੀ ਹੈ। ਤੇ ਵੀ ਵੱਡਾ ਖੁਲਾਸਾ ਹੋਇਆ ਕਿ ਜੋਤੀ ਦੀ ਆਮਦਨ ਉਸ ਦੇ ਸਰੋਤਾਂ ਤੋਂ ਵੱਧ ਸੀ।
ज्योति मल्होत्रा, जो कि रेजिडेंट है हिसार की, उसको हमने अरेस्ट किया। तो she was in touch with PIOs and she had also visited Pakistan multiple times और she has also visited China once और उसे हमने परसों अरेस्ट किया है।
ਉੱਥੇ ਪੁਲਿਸ ਨੇ ਨੌਜਵਾਨਾਂ ਨੂੰ ਅਗਾਹ ਵੀ ਕੀਤਾ ਹੈ ਕਿ ਅਜਿਹਾ ਕਦਮ ਨਾ ਚੁੱਕਿਆ ਜਾਵੇ ਜਿਸ ਦੇ ਨਾਲ ਤੁਹਾਨੂੰ ਕਿਸੇ ਕਾਰਵਾਈ ਦਾ ਸਾਹਮਣਾ ਕਰਨਾ ਪਵੇ।
जो आज की जो यंग जनरेशन है, उनको मैं रिक्वेस्ट भी करूँगा कि आप लोग जो है काफ़ी सावधानीपूर्वक लोगों से सोशल मीडिया पर इंटरेक्ट करें और ऐसी कोई भी चीज़ें जो देश विरोधी हो, चाहे देश के सिक्योरिटी को जो खतरा हो सके, तो ऐसा कोई कदम ना उठाए जिससे कि ऐसी कोई नौबत आए। तो it is a very learning experience for all the younger generation.
News 18 the team Jyoti ਦੇ ਘਰ ਵੀ ਪਹੁੰਚੀ ਤੇ ਉਸ ਦੇ ਪਿਤਾ ਦੇ ਨਾਲ ਗੱਲ ਕੀਤੀ। ਹਾਲਾਂਕਿ ਜੋਤੀ ਦੇ ਪਿਤਾ ਜ਼ਿਆਦਾ ਸਵਾਲਾਂ ਤੋਂ ਬਚਦੇ ਹੋਏ ਨਜ਼ਰ ਆਏ।
BA कर रखी है।
कहाँ से?
ये अपने क्या नाम है, यहाँ कॉलेज है, पता नहीं नाम।
हिसार से ही।
हाँ जी।
और आपको पता था कि यूट्यूबर है, ब्लॉगर है वो?
यूट्यूब तो ये चलाया करते, फिल्म में वीडियो बनाया करते छोटी मोटी जो भी है। बाकी और कोई पंगा कौन था जी।
और आप क्या करते हैं पेशे से?
मैं तो पॉलिश का काम करता हूँ जी।
अच्छा, और एक भाई आपके यहाँ रहते हैं?
हाँ जी।
लेकिन आपको कभी नहीं पता चला कि वो पाकिस्तान गई है? 3 बार पाकिस्तान जा चुकी है ज्योति, उसके वीडियो हैं सबूत के तौर पे।
मेरे को नहीं मालूम नहीं है जी मेरे को तो।
ਜੋਤੀ ਦੇ ਨਾਲ ਜੁੜਿਆ ਇਹ ਵੀ ਖੁਲਾਸਾ ਹੋਇਆ ਕਿ ਪਹਿਲਗਾਮ ਹਮਲੇ ਦੇ ਦੌਰਾਨ ਦਾਨਿਸ਼ ਨੇ ਯੋਤੀ ਦੇ ਨਾਲ ਗੱਲਬਾਤ ਕੀਤੀ ਸੀ ਤੇ ਯੁੱਧ ਦੇ ਦੌਰਾਨ ਦਾਨਿਸ਼ ਯੋਤੀ ਦੇ ਸੰਪਰਕ ਵਿੱਚ ਸੀ। ਜ਼ਿਕਰਯੋਗ ਹੈ ਕਿ ਯੋਤੀ ਤੋਂ ਇਲਾਵਾ ਹੋਰ 5 ਮੁਲਜ਼ਮਾਂ ਦੀ ਵੀ ਗ੍ਰਿਫਤਾਰੀ ਹੋਈ ਹੈ, ਜਿਨ੍ਹਾਂ ਤੇ ਜਾਸੂਸੀ ਦੇ ਇਲਜ਼ਾਮ ਲੱਗੇ ਨੇ। ਹਿਸਾਰ ਤੋਂ ਸੰਦੀਪ ਸੈਣੀ, news18 punjab. Jalandhar ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ ਰੁਖ ਕਰਾਂਗੇ। ਫੋਕਲ ਪੁਆਇੰਟ ਦੇ ਨੇੜੇ ਅੱਗ ਦਾ ਤਾਂਡਵ ਨਜ਼ਰ ਆਇਆ ਹੈ। ਦੋ ਫੈਕਟਰੀਆਂ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਸਵੇਰੇ 4 ਵਜੇ ਦੇ ਕਰੀਬ ਇਹ ਅੱਗ ਲੱਗੀ। ਇਲਾਕਾ ਵਾਸੀਆਂ ਨੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਤੇ ਫਾਇਰ ਬ੍ਰਿਗੇਡ ਦੀਆਂ 7 ਤੋਂ ਵੱਧ ਗੱਡੀਆਂ ਮੌਕੇ ਤੇ ਮੌਜੂਦ ਨੇ। ਫੈਕਟਰੀਆਂ ਦੇ ਵਿੱਚ ਰਬੜ ਤੇ ਟਾਇਰਾਂ ਦਾ ਕੰਮ ਹੁੰਦਾ ਹੈ। ਤਾਂ ਜਲੰਧਰ ਦੀਆਂ ਤਸਵੀਰਾਂ ਜੋ ਕਿ ਸਾਹਮਣੇ ਆਈਆਂ ਨੇ, ਜਿੱਥੇ ਕਿ ਫੋਕਲ ਪੁਆਇੰਟ ਦੇ ਬਿਲਕੁਲ ਨੇੜੇ ਅੱਗ ਦਾ ਤਾਂਡਵ ਨਜ਼ਰ ਆਉਂਦਾ ਹੈ। ਦੋ ਫੈਕਟਰੀਆਂ ਦੇ ਵਿੱਚ ਭਿਆਨਕ ਅੱਗ ਲੱਗ ਜਾਂਦੀ ਹੈ। ਸਵੇਰੇ 4 ਵਜੇ ਦੀ ਪੂਰੀ ਘਟਨਾ ਦੱਸੀ ਜਾ ਰਹੀ ਹੈ। ਤਸਵੀਰਾਂ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਅੱਗ ਕਿੰਨੀ ਜ਼ਬਰਦਸਤ, ਕਿੰਨੀ ਭਿਆਨਕ ਸੀ ਕਿ ਅੱਗ ਦੀਆਂ ਲਪਟਾਂ ਵੀ ਨਜ਼ਰ ਆ ਰਹੀਆਂ ਨੇ। ਉੱਥੇ ਧੂੰਏਂ ਦਾ ਗੁਬਾਰ ਨਿਕਲਦਾ ਹੈ, ਸਾਫ਼ ਤੌਰ ਤੇ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ। ਤਾਂ ਨੇੜੇ ਤੇੜੇ ਦੇ ਲੋਕਾਂ ਦੇ ਵੱਲੋਂ ਫਾਇਰ ਵਿਭਾਗ ਨੂੰ ਜਾਣਕਾਰੀ ਦਿੱਤੀ ਗਈ। ਉਸ ਦੇ ਬਾਅਦ ਫਾਇਰ ਬ੍ਰਿਗੇਡ ਦੀਆਂ 7 ਤੋਂ ਵੱਧ ਗੱਡੀਆਂ ਮੌਕੇ ਤੇ ਪਹੁੰਚਦੀਆਂ ਨੇ। ਜੋ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆਈ ਕਿ ਫੈਕਟਰੀਆਂ ਦੇ ਵਿੱਚ ਰਬੜ ਤੇ ਟਾਇਰਾਂ ਦਾ ਕੰਮ ਹੁੰਦਾ ਸੀ। ਆਖਰਕਾਰ ਅੱਗ ਲੱਗਣ ਦੀ ਵਜ੍ਹਾ ਕੀ ਰਹੀ, ਇਹ ਫਿਲਹਾਲ ਸਾਫ਼ ਨਹੀਂ ਹੋ ਸਕਿਆ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਦਰਅਸਲ ਜਲੰਧਰ ਦਾ ਜੋ ਫੋਕਲ ਪੁਆਇੰਟ ਹੈ, ਉਸ ਦੇ ਬਿਲਕੁਲ ਨੇੜੇ ਅੱਗ ਲੱਗਣ ਦੀ ਘਟਨਾ ਵਾਪਰੀ। ਦੱਸਿਆ ਜਾ ਰਿਹਾ ਹੈ ਕਿ ਫੋਕਲ ਪੁਆਇੰਟ ਦੇ ਨੇੜੇ ਦੋ ਫੈਕਟਰੀਆਂ ਦੇ ਵਿੱਚ ਅਚਾਨਕ ਹੀ ਅੱਗ ਲੱਗਦੀ ਹੈ। ਸਵੇਰੇ 4 ਵਜੇ ਦੀ ਇਹ ਪੂਰੀ ਘਟਨਾ ਦੱਸੀ ਜਾ ਰਹੀ ਹੈ ਤੇ ਉਸ ਤੋਂ ਬਾਅਦ 'ਚ ਫਾਇਰ ਬ੍ਰਿਗੇਡ ਦੀਆਂ 7 ਤੋਂ ਵੱਧ ਗੱਡੀਆਂ ਮੌਕੇ ਤੇ ਮੌਜੂਦ ਨੇ।
ਜਲੰਧਰ ਦੇ ਗਦਾਈਪੁਰ ਫੈਕਟਰੀ ਦੇ ਵਿੱਚ ਅੱਜ ਭਿਆਨਕ ਅੱਗ ਲੱਗੀ ਹੈ। ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਅੱਗ ਲੱਗੀ, ਅੱਗ ਦੱਸੀ ਜਾ ਰਹੀ ਹੈ ਤੜਕੇ 2:30 ਤੋਂ 3 ਵਜੇ ਦੇ ਵਿੱਚ ਲੱਗਦੀ ਹੈ, ਤਾਂ 4 ਵਜੇ ਦੇ ਕਰੀਬ ਜਿਹੜੀ ਕਿ ਗੱਡੀਆਂ ਇੱਥੇ ਮੌਕੇ ਤੇ ਪਹੁੰਚ ਜਾਂਦੀਆਂ ਨੇ। ਜਦੋਂ ਅੱਗ ਦੇ ਬਾਰੇ ਆਸ-ਪਾਸ ਦੇ ਇਲਾਕੇ ਦੇ ਵਿੱਚ ਲੋਕਾਂ ਨੂੰ ਪਤਾ ਲੱਗਦਾ ਤਾਂ ਉਹਨਾਂ ਵੱਲੋਂ ਦਮਕਲ ਵਿਭਾਗ ਦੇ ਅਧਿਕਾਰੀਆਂ ਨੂੰ ਸੂਚਿਤ ਕੀਤਾ ਜਾਂਦਾ, ਤਾਂ ਮੌਕੇ ਤੇ ਗੱਡੀਆਂ ਪਹੁੰਚ ਚੁੱਕੀਆਂ ਨੇ। ਦੱਸਿਆ ਜਾ ਰਿਹਾ ਹੁਣ ਤੱਕ 10 ਦੇ ਕਰੀਬ ਪਾਣੀ ਦੀ ਗੱਡੀਆਂ ਲੱਗ ਚੁੱਕੀਆਂ ਨੇ। ਤਾਂ ਅੱਗ ਹੱਲੇ ਵੀ ਜਿਹੜੀ ਕਾਬੂ ਪਾਉਣ ਦੇ ਵਿੱਚ ਨਾਕਾਮ ਹੈ, ਕਿਉਂਕਿ ਅੱਗ ਜਿਹੜੀ ਹੈ ਬਹੁਤ ਜ਼ਿਆਦਾ ਭਖ ਚੁੱਕੀ ਹੈ। ਦੋ ਫੈਕਟਰੀਆਂ ਇਸ ਦੀ ਚਪੇਟ ਦੇ ਵਿੱਚ ਆਉਣ ਦੀ ਹਲੇ ਗੱਲ ਸਾਹਮਣੇ ਆ ਰਹੀ ਹੈ, ਕਿਉਂਕਿ ਹਲੇ ਜਿਹੜੀ ਅੱਗ ਬਹੁਤ ਜ਼ਿਆਦਾ ਹੈ, ਤਾਂ ਅੰਦਰ ਦੀ ਕਿੰਨਾ ਕੁ ਨੁਕਸਾਨ ਹੋਇਆ ਹੈ, ਕਾਰਨ ਕੀ ਹੈ, ਇਹ ਹਲੇ ਜਿਹੜਾ ਕੀ ਹੈ ਪਤਾ ਨਹੀਂ ਲੱਗ ਪਾ ਰਿਹਾ। ਤਾਂ ਦਮਕਲ ਵਿਭਾਗ ਦੇ ਅਧਿਕਾਰੀ ਜਿਹੜੇ ਕੀ ਹੈ ਮੌਕੇ ਤੇ ਅੱਗ ਬੁਝਾਉਣ ਦੇ ਵਿੱਚ ਲੱਗੇ ਹੋਏ ਨੇ। ਟੀਮਾਂ ਸਾਰੀਆਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਤਾਂ ਤੁਹਾਨੂੰ ਦੱਸ ਦਈਏ ਜਿਹੜੀ ਆਸ਼ਾ ਰਬੜ ਫੈਕਟਰੀ ਤੇ ਦੂਸਰੀ ਫੈਕਟਰੀ ਜਿਹਦੇ ਵਿੱਚ ਸੰਡੇ ਕਰਕੇ ਬੰਦ ਸੀ, ਲੇਕਿਨ ਦੇਰ ਰਾਤ ਜਿਹੜੀ ਅੱਗ ਲੱਗ ਜਾਂਦੀ ਹੈ, ਕਾਰਨ ਸ਼ਾਰਟ ਸਰਕਟ ਦਾ ਵੀ ਦੱਸਿਆ ਜਾ ਰਿਹਾ, ਲੇਕਿਨ ਹਲੇ ਜਿਹੜਾ ਕੀ ਹੈ ਸਪਸ਼ਟ ਨਹੀਂ ਹੋ ਪਾਇਆ।
ਰੁਖ ਕਰਾਂਗੇ ਅਗਲੀ ਖਬਰ ਦਾ। ਅੱਜ ਕਿਸਾਨਾਂ ਨੂੰ ਮਿਲਣਗੇ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ। ਦਿੱਲੀ ਸਥਿਤ ICAR ਦੇ ਪੂਸਾ ਕੈਂਪਸ ਦੇ ਵਿੱਚ ਮੁਲਾਕਾਤ ਹੋਵੇਗੀ। ਪੰਜਾਬ, ਹਰਿਆਣਾ ਸਮੇਤ ਕਈ ਸੂਬਿਆਂ ਦੇ ਕਿਸਾਨ ਇਸ ਦੇ ਵਿੱਚ ਸ਼ਾਮਲ ਹੋਣਗੇ। ਸਿੰਧੂ ਜਲ ਸਮਝੌਤੇ ਨੂੰ ਲੈ ਕੇ ਵੀ ਚਰਚਾ ਕੀਤੀ ਜਾਵੇਗੀ। ਸਿੰਧੂ ਜਲ ਸਮਝੌਤੇ ਦੇ ਕਾਰਨ ਹੋਏ ਨੁਕਸਾਨ ਤੇ ਗੱਲਬਾਤ ਹੋਵੇਗੀ। ਸਮਝੌਤੇ ਰੱਦ ਹੋਣ ਦੇ ਕਾਰਨ ਹੋਣ ਵਾਲੇ ਫਾਇਦੇ ਤੇ ਵੀ ਚਰਚਾ ਕੀਤੀ ਜਾਵੇਗੀ। ਤੇ ਅੱਜ ਕਿਸਾਨਾਂ ਦੇ ਨਾਲ ਮੁਲਾਕਾਤ ਕਰਨ ਜਾ ਰਹੇ ਨੇ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ। ਦਰਅਸਲ ਦਿੱਲੀ ਸਥਿਤ ICAR ਦੇ ਪੂਸਾ ਕੈਂਪਸ ਦੇ ਵਿੱਚ ਮੁਲਾਕਾਤ ਹੋਣੀ ਹੈ, ਜਿਸ ਦੇ ਵਿੱਚ ਕਿ ਪੰਜਾਬ, ਹਰਿਆਣਾ ਸਮੇਤ ਕਈ ਸੂਬਿਆਂ ਦੇ ਕਿਸਾਨ ਸ਼ਾਮਲ ਹੋਣਗੇ ਤੇ ਸਿੰਧੂ ਜਲ ਸਮਝੌਤੇ ਨੂੰ ਲੈ ਕੇ ਵੀ ਚਰਚਾ ਹੋਵੇਗੀ। ਹੋਰ ਕਿਸਾਨਾਂ ਦੇ ਜੋ ਕਿਸਾਨੀ ਦੇ ਨਾਲ ਖੇਤੀਬਾੜੀ ਨਾਲ ਜੁੜੇ ਹੋਏ ਮਸਲੇ ਨੇ, ਉਹਨਾਂ ਮਸਲਿਆਂ ਤੇ ਵੀ ਅੱਜ ਦੀ ਇਸ ਮੁਲਾਕਾਤ ਦੇ ਦੌਰਾਨ ਚਰਚਾ ਕੀਤੀ ਜਾਵੇਗੀ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਜੋ ਬਾਈਡਨ ਨੂੰ ਕੈਂਸਰ ਹੋਇਆ ਹੈ। ਜੋ ਬਾਈਡਨ ਦੀਆਂ ਹੱਡੀਆਂ ਤੱਕ ਪ੍ਰੋਸਟੇਟ ਕੈਂਸਰ ਪਹੁੰਚ ਗਿਆ। ਡੋਨਲਡ ਟਰੰਪ ਨੇ ਜੋ ਬਾਈਡਨ ਦੀ ਸਿਹਤ ਤੇ ਚਿੰਤਾ ਜਤਾਈ ਹੈ। ਡੋਨਲਡ ਟਰੰਪ ਦਾ ਕਹਿਣਾ ਹੈ ਕਿ ਇਸ ਬਾਰੇ ਜਾਣ ਕੇ ਮੈਨੂੰ ਬਹੁਤ ਦੁੱਖ ਹੋਇਆ। ਅਸੀਂ ਬਾਈਡਨ ਦੇ ਜਲਦ ਠੀਕ ਹੋਣ ਦੀ ਕਾਮਨਾ ਕਰਦੇ ਹਾਂ। ਤਾਂ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਜੋ ਬਾਈਡਨ ਨੂੰ ਕੈਂਸਰ ਹੋਇਆ। ਜੋ ਬਾਈਡਨ ਦੀਆਂ ਹੱਡੀਆਂ ਤੱਕ ਪ੍ਰੋਸਟੇਟ ਕੈਂਸਰ ਪਹੁੰਚ ਚੁੱਕਾ ਹੈ। ਤਾਂ ਇਸੇ ਨੂੰ ਲੈ ਕੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਜੋ ਬਾਈਡਨ ਦੀ ਸਿਹਤ ਤੇ ਚਿੰਤਾ ਜਤਾਈ ਹੈ। ਡੋਨਲਡ ਟਰੰਪ ਦਾ ਕਹਿਣਾ ਹੈ ਕਿ ਇਸ ਬਾਰੇ ਜਾਣ ਕੇ ਮੈਨੂੰ ਬਹੁਤ ਦੁੱਖ ਲੱਗਿਆ। ਉਹਨਾਂ ਨੇ ਕਿਹਾ ਕਿ ਅਸੀਂ ਬਾਈਡਨ ਦੇ ਜਲਦ ਠੀਕ ਹੋਣ ਦੀ ਕਾਮਨਾ ਕਰਦੇ ਹਾਂ। ਤੁਹਾਨੂੰ ਦੱਸ ਦਈਏ ਕਿ ਡੋਨਲਡ ਟਰੰਪ ਤੋਂ ਪਹਿਲਾਂ ਵਾਲਾ ਜੋ ਟੈਨਿਓਰ ਸੀ, ਕਾਰਜਕਾਲ ਸੀਗਾ, ਤਾਂ ਜੋ ਬਾਈਡਨ ਹੀ ਅਮਰੀਕਾ ਦੇ ਰਾਸ਼ਟਰਪਤੀ ਸਨ, ਜੋ ਕਿ ਹੁਣ ਸਾਬਕਾ ਰਾਸ਼ਟਰਪਤੀ ਨੇ। ਤਾਂ ਜਿਨ੍ਹਾਂ ਨੂੰ ਕੈਂਸਰ ਹੋਣ ਦੀ ਖਬਰ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਜੋ ਬਾਈਡਨ ਦੀਆਂ ਹੱਡੀਆਂ ਤੱਕ ਪ੍ਰੋਸਟੇਟ ਕੈਂਸਰ ਪਹੁੰਚ ਚੁੱਕਾ ਹੈ, ਜਿਸ ਤੇ ਕਿ ਡੋਨਲਡ ਟਰੰਪ ਦੇ ਵੱਲੋਂ ਚਿੰਤਾ ਜਤਾਈ ਗਈ ਹੈ। ਉਹਨਾਂ ਨੇ ਕਿਹਾ ਕਿ ਇਸ ਬਾਰੇ ਜਾਣ ਕੇ ਮੈਨੂੰ ਦੁੱਖ ਲੱਗਿਆ। ਅਸੀਂ ਬਾਈਡਨ ਦੇ ਜਲਦ ਠੀਕ ਹੋਣ ਦੀ ਕਾਮਨਾ ਕਰਦੇ ਹਾਂ। ਯੂਕਰੇਨ ਦੇ ਰਾਸ਼ਟਰਪਤੀ ਤੇ ਅਮਰੀਕਾ ਦੇ ਉਪ ਰਾਸ਼ਟਰਪਤੀ ਦੇ ਵਿਚਾਲੇ ਮੁਲਾਕਾਤ ਹੋਈ ਹੈ। ਜ਼ੈਲੈਂਸਕੀ ਤੇ ਜੇਡੀ ਵੈਂਸ ਦੇ ਵਿਚਾਲੇ ਮੁਲਾਕਾਤ ਹੋਈ ਹੈ। ਵਾਈਟ ਹਾਊਸ ਦੇ ਵਿੱਚ ਹੋਏ ਵਿਵਾਦ ਤੋਂ ਬਾਅਦ ਇਹ ਪਹਿਲੀ ਮੁਲਾਕਾਤ ਹੈ। ਰੂਸ ਯੂਕਰੇਨ ਦੇ ਵਿਚਾਲੇ ਚੱਲ ਰਹੀ ਜੰਗ ਤੇ ਗੱਲਬਾਤ ਹੋਈ ਹੈ। ਰੂਸ ਯੂਕਰੇਨ ਸੀਜ਼ਫਾਇਰ ਨੂੰ ਲੈ ਕੇ ਚਰਚਾ ਕੀਤੀ ਗਈ। ਅੱਜ ਰੂਸ ਤੇ ਯੂਕਰੇਨ ਦੇ ਰਾਸ਼ਟਰਪਤੀਆਂ ਦੇ ਨਾਲ ਗੱਲਬਾਤ ਵੀ ਕਰਨਗੇ ਟਰੰਪ। ਦੋਹਾਂ ਦੇਸ਼ਾਂ ਦੇ ਵਿਚਾਲੇ ਸੀਜ਼ਫਾਇਰ ਨੂੰ ਲੈ ਕੇ ਚਰਚਾ ਕੀਤੀ ਜਾਵੇਗੀ। ਪਿਛਲੇ ਹਫ਼ਤੇ ਇਸਤਾਨਬੁਲ ਦੇ ਵਿੱਚ ਰੂਸ ਤੇ ਯੂਕਰੇਨ ਦੇ ਵਿਚਾਲੇ ਗੱਲਬਾਤ ਹੋਈ ਸੀ। ਹਾਲਾਂਕਿ ਇਸ ਗੱਲਬਾਤ ਦੇ ਵਿੱਚ ਕੋਈ ਵੀ ਸਫਲਤਾ ਹਾਸਲ ਨਹੀਂ ਹੋਈ ਸੀ, ਕਿਉਂਕਿ ਯੂਕਰੇਨ ਤੇ ਰੂਸ ਦੇ ਵਿਚਾਲੇ ਸਾਲ 2022, ਫਰਵਰੀ 2022 ਤੋਂ ਲਗਾਤਾਰ ਇਹ ਜੰਗ ਯੁੱਧ ਜਾਰੀ ਹੈ। 3 ਸਾਲ ਤੋਂ ਵੱਧ ਦਾ ਸਮਾਂ ਹੋ ਚੁੱਕਾ ਹੈ। ਹੁਣ ਤੱਕ ਦੀ ਜੇਕਰ ਜੰਗ ਦੀ ਗੱਲ ਕੀਤੀ ਜਾਵੇ ਤਾਂ ਵੱਡੇ ਪੱਧਰ ਤੇ ਦੋਵਾਂ ਦੇਸ਼ਾਂ ਨੂੰ ਹੀ ਜਾਨੀ ਤੇ ਮਾਲੀ ਨੁਕਸਾਨ ਹੋਇਆ। ਜਿੱਥੇ ਇੱਕ ਵੱਡੀ ਗਿਣਤੀ ਵਿੱਚ ਆਮ ਲੋਕਾਂ ਦੀ ਜਾਨ ਗਈ ਹੈ, ਉੱਥੇ ਸੈਨਿਕਾਂ ਦੀ ਜਾਨ ਗਈ ਹੈ, ਤਾਂ ਆਰਥਿਕਤਾ ਨੂੰ ਵੀ ਵੱਡੀ ਸੱਟ ਵੱਜੀ ਹੈ ਇਸ ਯੁੱਧ ਦੇ ਕਾਰਨ। ਤੇ ਇਸ ਦੇ ਵਿਚਾਲੇ ਇਹ ਕੋਸ਼ਿਸ਼ਾਂ ਸੀਜ਼ ਫਾਇਰ ਦੀਆਂ ਕੀਤੀਆਂ ਜਾ ਰਹੀਆਂ ਨੇ ਕਿ ਕਿਵੇਂ ਆਖਰਕਾਰ ਇਸ ਜੰਗ ਤੇ ਬ੍ਰੇਕ ਲਗਾਈ ਜਾਵੇ। ਤਾਂ ਇਸੇ ਨੂੰ ਲੈ ਕੇ ਯੂਕਰੇਨ ਦੇ ਰਾਸ਼ਟਰਪਤੀ ਤੇ ਅਮਰੀਕਾ ਦੇ ਉਪ ਰਾਸ਼ਟਰਪਤੀ ਦੇ ਵਿਚਾਲੇ ਇਹ ਮੁਲਾਕਾਤ ਹੋਈ ਹੈ। ਤਾਂ ਰੂਸ ਯੂਕਰੇਨ ਸੀਜ਼ ਫਾਇਰ ਨੂੰ ਲੈ ਕੇ ਇਸ ਗੱਲਬਾਤ ਦੇ ਦੌਰਾਨ ਚਰਚਾ ਕੀਤੀ ਗਈ ਹੈ। ਉੱਥੇ ਅੱਜ ਰੂਸ ਤੇ ਯੂਕਰੇਨ ਦੇ ਰਾਸ਼ਟਰਪਤੀਆਂ ਦੇ ਨਾਲ ਟਰੰਪ ਦੇ ਵੱਲੋਂ ਵੀ ਗੱਲਬਾਤ ਕੀਤੀ ਜਾਵੇਗੀ।
ਰੁਖ ਕਰਾਂਗੇ ਅਗਲੀ ਖਬਰ ਦਾ। ਸਾਬਕਾ ਪੰਜਾਬ ਵਿਜੀਲੈਂਸ ਚੀਫ ਐਸਪੀਐਸ ਪਰਮਾਰ ਦੀ ਸਸਪੈਂਸ਼ਨ ਨੂੰ ਮਨਜ਼ੂਰ ਕਰ ਲਿਆ ਗਿਆ ਹੈ। ਕੇਂਦਰੀ ਗ੍ਰਹਿ ਮੰਤਰਾਲੇ ਨੇ ਸਸਪੈਂਸ਼ਨ ਨੂੰ ਮਨਜ਼ੂਰੀ ਦੇ ਦਿੱਤੀ ਹੈ। ਐਸਐਸਪੀ ਸਵਰਨਦੀਪ ਸਿੰਘ ਤੇ ਏਆਈਜੀ ਹਰਪ੍ਰੀਤ ਸਿੰਘ ਦੀ ਸਸਪੈਂਸ਼ਨ ਨੂੰ ਰੱਦ ਕੀਤਾ ਗਿਆ। ਐਸਪੀਐਸ ਪਰਮਾਰ ਦੇ ਨਾਲ ਹੀ ਇਹ ਦੋਵੇਂ ਅਫਸਰ ਸਸਪੈਂਡ ਕੀਤੇ ਗਏ ਸਨ। ਡਰਾਈਵਿੰਗ ਲਾਇਸੈਂਸ ਘੁਟਾਲੇ ਦੇ ਵਿੱਚ ਦਰਅਸਲ ਇਹਨਾਂ ਨੂੰ ਸਸਪੈਂਡ ਕੀਤਾ ਗਿਆ ਸੀ। ਅਪ੍ਰੈਲ ਮਹੀਨੇ ਦੇ ਵਿੱਚ ਹੀ ਇਹ ਸਸਪੈਂਡ ਕੀਤੇ ਗਏ ਸਨ। ਤਾਂ ਸਾਬਕਾ ਪੰਜਾਬ ਵਿਜੀਲੈਂਸ ਚੀਫ ਐਸਪੀਐਸ ਪਰਮਾਰ ਦੀ ਸਸਪੈਂਸ਼ਨ ਨੂੰ ਮਨਜ਼ੂਰ ਕੀਤਾ ਗਿਆ। ਦਰਅਸਲ ਕੇਂਦਰੀ ਗ੍ਰਹਿ ਮੰਤਰਾਲੇ ਨੇ ਸਸਪੈਂਸ਼ਨ ਨੂੰ ਮਨਜ਼ੂਰੀ ਦਿੱਤੀ ਹੈ। ਤਾਂ ਦੂਜੇ ਪਾਸੇ ਐਸਐਸਪੀ ਸਵਰਨਦੀਪ ਸਿੰਘ ਤੇ ਆਈਜੀ ਹਰਪ੍ਰੀਤ ਸਿੰਘ ਦੀ ਸਸਪੈਂਸ਼ਨ ਪੰਜਾਬ ਸਰਕਾਰ ਨੇ ਰੱਦ ਕੀਤੀ ਹੈ। ਦੋਵੇਂ ਅਫਸਰਾਂ ਨੂੰ ਜੋ ਕਿ ਬਹਾਲ ਕਰ ਦਿੱਤਾ ਗਿਆ। ਤਾਂ ਸਸਪੈਂਡ ਪੁਲਿਸ ਅਫਸਰਾਂ ਦੀ ਮੁੜ ਬਹਾਲੀ ਤੇ ਸਿਆਸੀ ਘਮਸਾਨ ਹੁੰਦਾ ਹੋਇਆ ਵੀ ਨਜ਼ਰ ਆ ਰਿਹਾ। ਕਾਂਗਰਸ ਤੇ ਅਕਾਲੀ ਦਲ ਨੇ ਸਰਕਾਰ ਤੇ ਸਵਾਲ ਚੁੱਕੇ ਨੇ। ਪੰਜਾਬ ਸਰਕਾਰ ਦਾ ਇੱਕ ਹੋਰ ਯੂ ਟਰਨ, ਬਿਕਰਮ ਮਜੀਠੀਆ ਦੇ ਵੱਲੋਂ ਇਹ ਸਵਾਲ ਚੁੱਕਿਆ ਗਿਆ। ਉਹਨਾਂ ਨੇ ਕਿਹਾ ਕਿ 24-25 ਦਿਨ ਪਹਿਲਾਂ ਹੀ ਜੋ ਕਰਪਟ ਸੀ, ਹੁਣ ਉਹ ਇਮਾਨਦਾਰ ਹੋ ਗਏ। ਨਾਲ ਹੀ ਤੰਜ ਕੱਸਦੇ ਮਜੀਠੀਆ ਨੇ ਕਿਹਾ ਕਿ ਫਿਰ ਤਾਂ ਐਸਪੀਐਸ ਪਰਮਾਰ ਨੂੰ ਵੀ ਬਹਾਲ ਕਰ ਦੇਣਾ ਚਾਹੀਦਾ ਸੀ। ਸਸਪੈਂਡ ਤੋਂ ਬਾਅਦ ਬਹਾਲੀ, ਦੋਵੇਂ ਫੈਸਲੇ ਠੀਕ ਨਹੀਂ ਹੋ ਸਕਦੇ। ਪ੍ਰਤਾਪ ਸਿੰਘ ਬਾਜਵਾ ਨੇ ਵੀ ਇਹ ਸਵਾਲ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਇਹ ਸ਼ਾਸਨ ਨਹੀਂ, ਡਰਾਉਣਾ ਧਮਕਾਉਣਾ ਹੈ। ਤਾਂ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਟਵੀਟ ਕਰਦੇ ਲਿਖਿਆ ਕਿ ਪਹਿਲਾਂ ਆਪ ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰ ਨੂੰ ਲੈ ਕੇ ਵਿਜੀਲੈਂਸ ਬਿਊਰੋ ਦੇ ਸੀਨੀਅਰ ਅਫਸਰਾਂ ਨੂੰ ਮੁਅੱਤਲ ਕੀਤਾ ਤੇ ਹੁਣ ਉਹਨਾਂ ਨੂੰ ਬਹਾਲ ਵੀ ਕਰ ਦਿੱਤਾ ਗਿਆ। ਉਹੀ ਅਹੁਦੇ, ਸਸਪੈਂਸ਼ਨ ਪੀਰੀਅਡ ਵੀ ਗਿਣਿਆ ਨਹੀਂ ਗਿਆ। ਦੋਵੇਂ ਫੈਸਲੇ ਸਹੀ ਨਹੀਂ ਹੋ ਸਕਦੇ। ਕੀ ਆਪ ਨੇ ਉਹਨਾਂ ਨੂੰ ਲਾਈਨ ਦੇ ਵਿੱਚ ਆਉਣ ਦੇ ਲਈ ਮੁਅੱਤਲ ਕੀਤਾ ਸੀ ਅਤੇ ਹੁਣ ਉਹਨਾਂ ਨੇ ਪਾਲਣਾ ਕੀਤੀ ਹੈ? ਇਹ ਸ਼ਾਸਨ ਨਹੀਂ, ਇਹ ਡਰਾਉਣਾ ਧਮਕਾਉਣਾ ਹੈ। ਤਾਂ ਉੱਥੇ ਅਕਾਲੀ ਦਲ ਦੇ ਆਗੂ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਲਿਖਿਆ ਗਿਆ ਕਿ ਪੰਜਾਬ ਸਰਕਾਰ ਦਾ ਇੱਕ ਹੋਰ ਯੂ ਟਰਨ ਤੇ ਹੋਰ ਵੱਡਾ ਝੂਠ ਸਾਹਮਣੇ ਆਇਆ। ਜਿਹੜੇ 24-25 ਦਿਨ ਪਹਿਲਾਂ ਕਰਪਟ ਸੀ, ਹੁਣ ਬਹਾਲ ਹੋ ਗਏ। ਇਸ ਦਾ ਮਤਲਬ ਉਹ ਇਮਾਨਦਾਰ ਨੇ, ਫਿਰ ਸਰਕਾਰ ਝੂਠ ਬੋਲਦੀ ਸੀ। ਅਸਲੀ ਸਟੋਰੀ ਇਹ ਹੈ ਕਿ ਇਹਨਾਂ ਨੂੰ ਕੁਝ ਸਿਆਸੀ ਲੀਡਰਾਂ ਦੇ ਖਿਲਾਫ ਵਰਤਿਆ ਜਾਣਾ ਸੀ ਤੇ ਉਸ ਵੇਲੇ ਹੱਥ ਠੋਕਾ ਨਹੀਂ ਬਣੇ। ਹੁਣ ਲੱਗਦਾ ਕੋਈ ਸਮਝੌਤਾ ਹੋ ਗਿਆ, ਇਸ ਲਈ ਇਹਨਾਂ ਨੂੰ ਬਹਾਲ ਕਰਤਾ ਹੈ। ਦੂਜਿਆਂ ਦੇ ਨਾਲ ਗੱਲ ਨਹੀਂ ਮੁੱਕੀ। ਐਸਪੀਐਸ ਪਰਮਾਰ ਦੇ ਨਾਲ ਬਦਲਾਅ ਦੇ ਇਹ ਹਾਲਾਤ ਨੇ। ਸਰਕਾਰ ਨੂੰ ਮਾਫੀ ਮੰਗਦੇ ਹੋਏ ਫਿਰ ਐਸਪੀਐਸ ਪਰਮਾਰ ਨੂੰ ਵੀ ਬਹਾਲ ਕਰਨਾ ਚਾਹੀਦਾ। ਕੇਸ ਤਾਂ ਇੱਕ ਹੀ ਸੀ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਰਾਕੇਸ਼ ਟਿਕੈਤ ਦਾ ਸਿਰ ਕਲਮ ਕਰਨ ਤੇ ਇਨਾਮ ਰੱਖਿਆ ਗਿਆ ਹੈ। ਇੱਕ ਸ਼ਖਸ ਨੇ ਰਾਕੇਸ਼ ਟਿਕੈਤ ਦਾ ਸਿਰ ਕਲਮ ਕਰਨ ਤੇ ਇਨਾਮ ਰੱਖਿਆ ਹੈ। ਸਿਰ ਕਲਮ ਕਰਨ ਤੇ 5 ਲੱਖ ਦੇ ਇਨਾਮ ਦਾ ਐਲਾਨ ਕੀਤਾ ਗਿਆ। ਅਮਿਤ ਚੌਧਰੀ ਨਾਮ ਦੇ ਸ਼ਖਸ ਨੇ ਵੀਡੀਓ ਸ਼ੇਅਰ ਕੀਤੀ ਹੈ। ਵੀਡੀਓ ਦੇ ਵਿੱਚ ਸ਼ਖਸ ਨੇ ਰਾਕੇਸ਼ ਟਿਕੈਤ ਨੂੰ ਅੱਤਵਾਦੀ ਤੱਕ ਕਹਿ ਦਿੱਤਾ। ਹੁਣ ਸਿਰਫ ਪਗੜੀ ਉਤਾਰਨ ਦੇ ਨਾਲ ਕੰਮ ਨਹੀਂ ਚੱਲਣਾ। ਅਮਿਤ ਚੌਧਰੀ ਦੇ ਵੱਲੋਂ ਕਿਹਾ ਗਿਆ ਕਿ ਹੁਣ ਸਿਰਫ ਪਗੜੀ ਉਤਾਰਨ ਦੇ ਨਾਲ ਕੰਮ ਨਹੀਂ ਚੱਲਣਾ, ਰਾਕੇਸ਼ ਟਿਕੈਤ ਦਾ ਸਿਰ ਕਲਮ ਕਰ ਦੇਣਾ ਚਾਹੀਦਾ ਹੈ। ਅਮਿਤ ਚੌਧਰੀ ਦਾ ਇਹ ਬਿਆਨ ਸਾਹਮਣੇ ਆਇਆ। ਜੋ ਸਿਰ ਕਲਮ ਕਰੇਗਾ, ਉਸ ਨੂੰ 5 ਲੱਖ ਰੁਪਏ ਦਾ ਇਨਾਮ ਦਿੱਤਾ ਜਾਵੇਗਾ। ਪੁਲਿਸ ਨੇ ਧਮਕੀ ਦੇਣ ਵਾਲੇ ਸ਼ਖਸ ਦੇ ਖਿਲਾਫ ਮਾਮਲਾ ਵੀ ਦਰਜ ਕਰ ਲਿਆ। ਤਾਂ ਵੱਡੇ ਕਿਸਾਨ ਆਗੂ ਨੇ ਰਾਕੇਸ਼ ਟਿਕੈਤ, ਜਿਨ੍ਹਾਂ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ। ਸਿਰ ਕਲਮ ਕਰਨ ਤੇ ਇਨਾਮ ਰੱਖਿਆ ਗਿਆ। ਇੱਕ ਸ਼ਖਸ ਦੇ ਵੱਲੋਂ ਰਾਕੇਸ਼ ਟਿਕੈਤ ਦਾ ਸਿਰ ਕਲਮ ਕਰਨ ਤੇ ਇਨਾਮ ਦਾ ਐਲਾਨ ਕੀਤਾ ਗਿਆ। 5 ਲੱਖ ਰੁਪਏ ਦਾ ਇਨਾਮ ਦਾ ਉਹਨਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ। ਅਮਿਤ ਚੌਧਰੀ ਨਾਂ ਦੇ ਦਰਅਸਲ ਸ਼ਖਸ ਨੇ ਇਹ ਵੀਡੀਓ ਸ਼ੇਅਰ ਕੀਤਾ ਹੈ ਤੇ ਵੀਡੀਓ ਦੇ ਵਿੱਚ ਸ਼ਖਸ ਨੇ ਰਾਕੇਸ਼ ਟਿਕੈਤ ਨੂੰ ਅੱਤਵਾਦੀ ਤੱਕ ਕਹਿ ਦਿੱਤਾ।
देखिए, राकेश टिकैत की मानसिकता बिल्कुल ठीक होने का नाम नहीं ले रही है और वह पूरी तरीके से अपना मानसिक संतुलन खो रखा है। व्यापारी देश की रीढ़ की हड्डी है। व्यापारी हमारे उत्पादन को, एग्रीकल्चर से जितना भी उत्पाद होता है उस उत्पादन को व्यापारी ही कीमत दिलाने का काम करता है। व्यापारी किसान के लिए देवता का रूप है और व्यापारी ही देश में जीडीपी का पूरी भूमिका में है। अगर हमारे देश का व्यापारी नहीं है तो पूरा देश ही नहीं है, इकोनॉमी खत्म हो जाएगी। तो इसलिए राकेश टिकैत बार बार एक एक, चाहे व्यापारी हों, चाहे हमारी सरकारें हों या अन्य चीज़ें हों, वो बिल्कुल पागल हो चुका है। अभी उपद्रव के बाद भी इस तरीके से बार बार टारगेट करना, स्टेटमेंट देना, ये तय कर देता है। जिस तरीके से पुराने टाइम में कोई पागल कुत्ता हो जाया करता था तो उसको जो है, चूंकि वो किसी को काट ना ले तो उसको उसका इंतजाम किया जाता था। इसी में मैं समझता हूँ कि राकेश टिकैत चूंकि देशद्रोही है, आतंकवादी के रूप में काम कर रहा है, स्लीपर सेल के रूप में काम कर रहा है, तो कहीं ना कहीं हमारे यूनियन के लोगों को या अन्य संगठनों के लोगों को ये पगड़ी उतारने से काम नहीं चलेगा। ये तो बार बार इस तरीके की हरकतें इसकी बंद नहीं हो रही। तो मैं समझता हूँ ऐसे आदमी का सरकलम कर देना चाहिए और जो भी व्यक्ति इसका सरकलम करेगा उसे भारतीय किसान अटल की तरफ से 5 लाख रुपए का इनाम भी दिया जाए। क्योंकि जब कोई पागल हो जाए, देश को जो है इससे नुकसान पहुंचाए, देश के व्यापारी के लिए इस तरीके की सोच रखे कि अब हम इनका इंतजाम करेंगे, कह रहा इंतजाम करूंगा व्यापारी, ये क्या इंतजाम करेंगे, ये खुद पागल हो गया। इसलिए मैं चाहता हूं अगर मौका मिलेगा तो मैं भी करूंगा, इसका सरकलम किया जाए और जो भी व्यक्ति करेगा उसे 5 लाख रुपए का इनाम दिया जाए।
देखो, हमें सोशल मीडिया से एक वीडियो देखी, उसमें कोई अटल यूनियन का बता रहा है अपने आप को, अमित बता रहा। तो उसने चौधरी साहब को, हमारे नेता राकेश टिकैत जी को कहा कि भाई जो उन्हें का सिर कलम करेगा तो 5 लाख रुपए इनाम दिया जाएगा। तो हमारी प्रशासन और पुलिस प्रशासन यही मांग थी कैसे जो गुंडा तत्व देश में दंगा भड़काना चाहते हैं ऐसे को गिरफ्तार करो, जेल में डाल जा, क्योंकि चौधरी साहब इस देश के क्या इस दुनिया के किसानों के नेता हैं, लोगों के दिलों में बसते हैं किसानों के। हमने उसको मुकदमा लिखवाने के लिए यहाँ से आए थे, मुकदमा लिखा गया। अब हमारी प्रशासन से यही मांग है, पुलिस प्रशासन था कि भाई जल्द से जल्द गिरफ्तार करके और जेल के भीतर डाला जाए।
कौन है ये?
कोई कोई अटल बताता, अटल यूनियन है कोई, अमित नाम बता रहा, हम तो जानते नहीं कौन है।
किसान यूनियन का किसी का नेता है?
अब पुलिस देखेगी, पुलिस ढूंढेगी उसे कौन है।
पहले भी एक बार तरह की टिप्पणी की गई थी।
हाँ, पहले भी गई थी इसमें। ये जो इसका काम ही है, किसानों का तो कोई काम ना करने नहीं। किसानों की कहाँ क्या जो होता, डीएपी नहीं मिल रही किसानों को, लाइट नहीं आ रही मान लिया, तो पानी की समस्या, उन समस्याओं से कोई मतलब नहीं। इन्होंने सिर्फ ये काम करना, उल्टे सीधे बयानबाजी देकर और लाइट मारना चाहते हैं लोग। तो उसकी हमने रिपोर्ट दर्ज करवाई सिविल लाइन थाने में यहाँ से, इसलिए
तरह की कार्रवाई होनी चाहिए।
जेल में डालना चाहिए। जो इतना काम करा, जो उल्टे सीधे बयान दिए, उस हिसाब से सख्त से सख्त कार्रवाई हो उसको।
सोशल मीडिया के माध्यम से थाना सिविल लाइन पुलिस को एक वीडियो प्राप्त हुई, जिसमें एक व्यक्ति द्वारा भारतीय किसान यूनियन के राष्ट्रीय प्रवक्ता राकेश टिकैत पर आपत्तिजनक टिप्पणी किया जा रहा है। ये वीडियो सोशल मीडिया के माध्यम से सिविल लाइन थानों को प्राप्त होने पर तत्काल संज्ञान लेते हुए सुसंगत धाराओं पर मुकदमा पंजीकृत कर लिया गया है और उस वीडियो का सत्यापन किया जा रहा है। वीडियो में आपत्तिजनक टिप्पणी करने वाले व्यक्ति को शीघ्र ही उसे तस्दीक करके उस पर विधिक कार्रवाई किया जाएगा।
ਉਧਰ ਗੁਰੂਗ੍ਰਾਮ ਦੇ ਵਿੱਚ ਬਜਰੰਗ ਦਲ ਦੇ ਜ਼ਿਲ੍ਹਾ ਪ੍ਰਧਾਨ ਦੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ। ਬਦਮਾਸ਼ਾਂ ਨੇ ਦਫ਼ਤਰ ਦੇ ਵਿੱਚ ਵੜ ਕੇ ਬੁਰੀ ਤਰ੍ਹਾਂ ਡੰਡੇ ਵਰਾਏ। ਬਦਮਾਸ਼ਾਂ ਨੇ ਜ਼ਿਲ੍ਹਾ ਪ੍ਰਧਾਨ ਦੇ ਥੱਪੜ ਤੱਕ ਵੀ ਜੜ ਦਿੱਤੇ। 8 ਤੋਂ 10 ਬਦਮਾਸ਼ਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਹਮਲੇ ਦੌਰਾਨ ਗੰਭੀਰ ਜ਼ਖਮੀ ਹੋਇਆ ਜ਼ਿਲ੍ਹਾ ਪ੍ਰਧਾਨ ਤੇ ਪੂਰੀਆਂ ਕੁੱਟਮਾਰ ਦੀਆਂ ਤਸਵੀਰਾਂ ਵੀ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ ਕਿ ਕਿਵੇਂ ਬਦਮਾਸ਼ ਪਹਿਲਾਂ ਦਫ਼ਤਰ ਦੇ ਵਿੱਚ ਦਾਖਲ ਹੁੰਦੇ ਨੇ ਤਾਂ ਫਿਰ ਬਜਰੰਗ ਦਲ ਦੇ ਜ਼ਿਲ੍ਹਾ ਪ੍ਰਧਾਨ ਦੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਬਦਮਾਸ਼ਾਂ ਦੇ ਹੱਥਾਂ ਦੇ ਵਿੱਚ ਡੰਡੇ ਵੀ ਨਜ਼ਰ ਆ ਰਹੇ ਨੇ, ਉਹਨਾਂ ਡੰਡਿਆਂ ਦੇ ਨਾਲ ਵਾਰ ਕੀਤੇ ਜਾਂਦੇ ਨੇ, ਜ਼ਿਲ੍ਹਾ ਪ੍ਰਧਾਨ ਦੇ ਥੱਪੜ ਤੱਕ ਮਾਰੇ ਜਾਂਦੇ ਨੇ। 8 ਤੋਂ 10 ਬਦਮਾਸ਼ਾਂ ਨੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਪੂਰੀਆਂ ਕੁੱਟਮਾਰ ਦੀਆਂ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ। ਤਾਂ ਜ਼ਿਲ੍ਹਾ ਪ੍ਰਧਾਨ ਹਮਲੇ ਦੌਰਾਨ ਗੰਭੀਰ ਜ਼ਖਮੀ ਵੀ ਹੋਇਆ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਹਰਿਆਣਾ ਦੇ ਝੱਜਰ ਦੇ ਵਿੱਚ ਇੱਕ ਪੱਤਰਕਾਰ ਦਾ ਕਤਲ ਕਰ ਦਿੱਤਾ ਗਿਆ। ਅਣਪਛਾਤਿਆਂ ਨੇ ਸਿਰ ਦੇ ਵਿੱਚ 2 ਗੋਲੀਆਂ ਮਾਰੀਆਂ। ਧਰਮਿੰਦਰ ਚੌਹਾਨ ਨੇ ਹਸਪਤਾਲ ਦੇ ਵਿੱਚ ਇਲਾਜ ਦੇ ਦੌਰਾਨ ਦਮ ਤੋੜ ਦਿੱਤਾ। ਗੁਰੂਗ੍ਰਾਮ ਦੇ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਸੀ। ਪਿੰਡ ਲੋਹਾਰੀ ਦਾ ਰਹਿਣ ਵਾਲਾ ਸੀ ਪੱਤਰਕਾਰ ਧਰਮਿੰਦਰ ਚੌਹਾਨ। ਘਟਨਾ ਸਮੇਂ ਆਪਣੇ ਘਰ ਦੇ ਬਾਹਰ ਧਰਮਿੰਦਰ ਘੁੰਮ ਰਿਹਾ ਸੀ। ਫਾਇਰਿੰਗ ਤੋਂ ਬਾਅਦ ਹਮਲਾਵਰ ਮੌਕੇ ਤੋਂ ਫਰਾਰ ਹੋ ਗਏ। ਤਾਂ ਹਰਿਆਣਾ ਦੇ ਝੱਜਰ ਦੇ ਨਾਲ ਜੁੜੀ ਹੋਈ ਖਬਰ ਹੈ ਜਿੱਥੇ ਕਿ ਪੱਤਰਕਾਰ ਦਾ ਕਤਲ ਕੀਤਾ ਗਿਆ। ਅਣਪਛਾਤਿਆਂ ਨੇ ਸਿਰ ਦੇ ਵਿੱਚ ਦੋ ਗੋਲੀਆਂ ਮਾਰ ਕੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਧਰਮਿੰਦਰ ਚੌਹਾਨ ਨੇ ਹਸਪਤਾਲ ਦੇ ਵਿੱਚ ਇਲਾਜ ਦੇ ਦੌਰਾਨ ਦਮ ਤੋੜ ਦਿੱਤਾ ਹੈ। ਦਰਅਸਲ ਜਦੋਂ ਮੁਲਜ਼ਮਾਂ ਦੇ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉਸ ਤੋਂ ਬਾਅਦ ਚ ਗੰਭੀਰ ਹਾਲਤ ਵਿੱਚ ਗੁਰੂਗ੍ਰਾਮ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀਗਾ ਤੇ ਇਲਾਜ ਦੇ ਦੌਰਾਨ ਹੀ ਪੱਤਰਕਾਰ ਨੇ ਦਮ ਤੋੜ ਦਿੱਤਾ ਹੈ। ਪਿੰਡ ਲੋਹਾਰੀ ਦਾ ਰਹਿਣ ਵਾਲਾ ਸੀ ਪੱਤਰਕਾਰ ਧਰਮਿੰਦਰ ਚੌਹਾਨ। ਘਟਨਾ ਸਮੇਂ ਜੋ ਕਿ ਆਪਣੇ ਘਰ ਦੇ ਬਾਹਰ ਘੁੰਮ ਰਿਹਾ ਸੀਗਾ ਤੇ ਇਸੇ ਦੌਰਾਨ ਹੀ ਮੁਲਜ਼ਮਾਂ ਦੇ ਵੱਲੋਂ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤਾਂ ਗੋਲੀਆਂ ਮਾਰ ਕੇ ਮੌਕੇ ਤੋਂ ਫਰਾਰ ਹੋ ਗਏ।